ਆ ਤੁਸੀਂ ਦੇਖ ਹੀ ਰਹੇ ਹੋ ਕਿ ਸੜਕ ਦਾ ਹਾਲ ਕੀ ਆ। ਇਹ ਤੁਹਾਨੂੰ ਪਤਾ ਵਾ ਵੀ ਕਿ ਆਉਣ ਜਾਣ ਵਿੱਚ ਕਿੰਨੀ ਦਿੱਕਤ ਹੋ ਰਹੀ ਹੈ ਲੋਕਾਂ ਨੂੰ। ਜ਼ਿਆਦਾਤਰ ਬੰਦਿਆਂ ਦਾ ਤਾਂ ਕੋਈ ਨਹੀਂ, ਪਰ ਜਿਹੜੀ ਗਰਭਵਤੀ ਮਹਿਲਾਵਾਂ, ਇਹ ਦੇਖੋ ਤੁਸੀਂ ਆਪ ਹੀ ਦਿਖਾ ਸਕਦੇ ਹੋ, ਦੇਖ ਸਕਦੇ ਹੋ ਤੁਸੀਂ ਵੀ ਇਹ ਟੋਏ ਆ, ਜਿੱਦਾਂ ਕੋਈ ਗਰਭਵਤੀ ਨੌਵਾਂ ਮਹੀਨਾ ਕਿਸੇ ਨੂੰ ਚੱਲਣ ਦਿਆ ਵਾ ਤੇ ਇਹ ਚੱਲਣ ਦੇ ਯੋਗ ਹੈਗੀ ਆ। ਰਾਹ ਛੋਟਾ ਜਿਹਾ ਰਾਹ ਵਾ, ਇੱਥੋਂ ਬੰਦਾ ਕੀ ਕਿਸੇ ਨੇ ਲੰਘਣਾ ਵਾ, ਹਨਾ? ਤੇ ਜਦੋਂ ਕੋਈ ਬੱਚਾ ਲੰਘਦਾ ਵਾ, ਆਉਂਦਾ ਜਾਂਦਾ, ਕਿਤੇ ਕੋਈ ਦੁਰਘਟਨਾ ਹੋ ਸਕਦੀ ਆ।
ਜਿਹੜੀ ਸਾਡੀ ਸਿਵਲ ਹਸਪਤਾਲ ਨੂੰ ਜਿਹੜੀ ਆਪਣੇ ਮੇਨ ਹਾਈਵੇ ਤੋਂ ਜਿਹੜੀ ਸੜਕ ਅੰਦਰ ਆਉਂਦੀ ਹੈ, ਉਹ ਕੁਛ ਟਾਈਮ ਤੋਂ ਥੋੜ੍ਹੀ ਜਿਹੀ ਹੈ, ਉਸ 'ਚ ਆਪਣੇ ਪ੍ਰੋਬਲਮ ਹੈ। ਉਹਦੀ ਰਿਪੇਅਰ ਦੇ ਰਿਗਾਰਡਿੰਗ ਜਿਹੜੀ ਹੈਗੀ ਹੈ, ਠੀਕ ਹੈ, ਸਾਡੇ ਪਬਲਿਕ ਵਰਕ ਡਿਪਾਰਟਮੈਂਟ ਨੂੰ ਜਿਹੜੀ ਉਹ ਚਿੱਠੀ ਅਸ ਆਪਾਂ ਮੂਵ ਕਰਤੀ ਹੈ, ਉਹਨਾਂ ਨਾਲ ਆਪਾਂ ਤਾਲਮੇਲ 'ਚ ਹਾਂ, ਠੀਕ ਹੈ, ਅਤੇ ਜਲਦੀ ਤੋਂ ਜਲਦੀ ਜਿਹੜੀ ਹੈ ਉਹ ਡਿਪਾਰਟਮੈਂਟ ਨਾਲ ਤਾਲਮੇਲ ਹੋਰ ਕਰਕੇ ਅਤੇ ਜਲਦੀ ਬਣਵਾਉਣ ਦੀ ਕੋਸ਼ਿਸ਼ ਕਰਦੇ ਕਿ ਪੇਸ਼ੈਂਟ ਨੂੰ ਜਿਹੜੀ ਹੈਗੀ ਹੈ ਜਾਂ ਐਂਬੂਲੈਂਸਾਂ ਨੂੰ ਉਸ ਚੀਜ਼ ਦੀ ਦਿੱਕਤ ਜਿਹੜੀ ਹੈਗੀ ਉਹ ਨਾ ਆਵੇ। ਐਕਚੁਅਲੀ ਮੈਨੂੰ ਜੁਆਇਨਿੰਗ ਥੋੜ੍ਹੀ ਜਿਹੀ ਚਾਰ ਪੰਜ ਦਿਨ ਹੀ ਹੋਏ ਨੇ, ਠੀਕ ਹੈ, ਅਤੇ ਚਿੱਠੀ ਆਪਾਂ ਮੂਵ ਕਰਤੀ ਹੋਈ ਹੈ ਡਿਪਾਰਟਮੈਂਟ ਨੂੰ। ਉਹਨਾਂ ਦਾ ਰਿਵਿਊ ਦੇਖ ਲਈਏ ਕਿ ਉੱਧਰੋਂ ਕੋਈ ਜਵਾਬ ਆਇਆ ਕਿ ਨਹੀਂ ਹੈ, ਨਹੀਂ ਤਾਂ ਟੈਲੀਫੋਨਿਕਲੀ ਕੰਟੈਕਟ ਕਰਕੇ ਜਲਦੀ ਕਰਵਾ ਦਿੰਦੇ ਹਾਂ ਅਸੀਂ। ਹਾਂ, ਅਤੇ ਉਹ ਗੱਡਿਆਂ ਕਰਕੇ ਥੋੜ੍ਹੀ ਜਿਹੀ ਹੈਗੀ ਹੈ ਨਾ ਇਸ਼ੂ, ਉਹ ਠੀਕ ਕਰਵਾ ਦਿੰਦੇ ਹਾਂ। ਉਹ ਜਿਸ ਦਿਨ ਉਹਨਾਂ ਨੇ ਐਕਚੁਅਲੀ ਇਹ ਸੀ, ਆਪਾਂ ਜਿਹੜੇ ਪਿਛਲੇ ਨੇ ਉਹ ਆਊਟ ਆਫ ਆਰਡਰ ਹੈਗੇ ਨੇ, ਐਕਚੁਅਲੀ ਅਸੀਂ ਉਹਨਾਂ ਨੂੰ ਪਹਿਲੇ ਹੀ ਬੰਦ ਕਰ ਚੁੱਕੇ ਹੋਏ ਹਾਂ। ਉੱਥੇ ਐਕਚੁਅਲੀ ਜਿਹੜੇ ਲੋਕੀ ਨੇ ਉਹ ਪੀਣ ਵਾਲਾ ਪਾਣੀ ਹੁਣ ਨਹੀਂ ਲੈ ਰਹੇ, ਆਪਾਂ ਉੱਥੋਂ ਬੰਦ ਕੀਤਾ। ਉੱਥੇ ਉਹ ਸਿਰਫ ਅਤੇ ਸਿਰਫ ਆਪਣੇ ਜਿਹੜੇ ਨੇ ਜਿਹੜੇ ਯੂਟੈਂਸਿਲਸ ਨੇ, ਜਿਹੜੇ ਭਾਂਡੇ ਵਗੈਰਾ ਆਪਣੇ ਜਾਂ ਕੱਪੜੇ ਨੇ, ਉਹ ਧੋ ਰਹੇ ਨੇ। ਅੱਗੇ ਜਿਹੜਾ ਜਿੰਨਾ ਲੱਗਾ ਹੋਇਆ ਸਾਰਾ ਉਹ ਉਹਦੀ ਸਰਵਿਸ ਵਗੈਰਾ ਸਭ ਕੁਛ ਹੋ ਚੁੱਕਿਆ ਹੈ, ਤੁਸੀਂ ਜਾਂਦੇ ਜਾਂਦੇ ਉਹ ਦੇਖ ਸਕਦੇ ਹੋ, ਠੀਕ ਹੈ। ਉਹ ਪੀਣ ਲਾਇਕ ਪਾਣੀ ਜਿਹੜਾ ਉਹ ਚਾਰ ਫਿਲਟਰ ਜਿਹੜੇ ਸਾਡੇ ਨੇ ਉਹ ਬਿਲਕੁਲ ਸਫਾਈ ਉਹਦੀ ਹੋ ਚੁੱਕੀ ਹੋਈ ਹੈ। ਪਾਰਕਿੰਗ ਦਾ ਇਸ਼ੂ ਵੀ ਜਿਹੜਾ ਹੈਗਾ, ਠੀਕ ਹੈ, ਪਰ ਉਹਦੇ ਵਿੱਚ ਮੈਂ ਅਪੀਲ ਜਿਹੜੀ ਹੈਗੀ ਆ ਆਪਣੇ ਭੈਣ ਭਰਾਵਾਂ ਨੂੰ, ਆਪਣੀ ਪਬਲਿਕ ਨੂੰ ਕਰਾਂਗਾ, ਠੀਕ ਹੈ, ਕਿ ਸਾਡੇ ਜਿਹੜੇ ਆਪਣੇ ਪਾਰਕਿੰਗ ਦੇ ਜਿਹੜੇ ਉੱਥੇ ਬੰਦੇ ਜਿਹੜੇ ਖੜ੍ਹੇ ਨੇ ਉਹਨਾਂ ਨਾਲ ਥੋੜ੍ਹਾ ਕੋਆਪਰੇਟ ਕਰਨ। ਸਾਡੀ ਪਾਰਕਿੰਗ ਦੀ ਜਗ੍ਹਾ ਜਿਹੜੀ ਆ ਉਹ ਆਪਣੇ ਹੋਸਪਿਟਲ ਤੋਂ ਬਿਲਕੁਲ ਓਪੋਜ਼ਿਟ ਹੈ। ਜਦੋਂ ਲੋਕੀ ਆ ਕੇ ਉਸ ਚੀਜ਼ ਨੂੰ ਸਾਡਾ ਸਾਥ ਨਹੀਂ ਦਿੰਦੇ ਤਾਂ ਅੱਗੇ ਗੱਡੀਆਂ ਲੱਗਦੀਆਂ ਨੇ ਅਤੇ ਫਿਰ ਇਸ਼ੂ ਜਿਹੜਾ ਹੈਗਾ ਉਹ ਆਉਣਾ ਹੀ ਆਉਣਾ। ਉਸ ਚੀਜ਼ ਦੇ ਵਿੱਚ ਮੇਰੇ ਹੱਥ ਜੋੜ ਕੇ ਪੂਰੀ ਪਬਲਿਕ ਨੂੰ ਜਿਹੜੀ ਹੈਗੀ ਹੈ, ਠੀਕ ਹੈ, ਦਰਖਾਸਤ ਮੇਰੀ ਲਾ ਲਓ, ਮੇਰੀ ਰਿਕੁਐਸਟ ਲਾ ਲਓ, ਠੀਕ ਹੈ, ਕਿ ਪਬਲਿਕ ਜਿਹੜਾ ਇਸ ਚੀਜ਼ 'ਚ ਸਾਡਾ ਸਾਥ ਦੇਵੇ, ਠੀਕ ਹੈ। ਜਿਹੜੇ ਐਮਰਜੈਂਸੀ ਹੈਗੇ ਨੇ ਪੇਸ਼ੈਂਟ, ਉਹਨਾਂ ਨੂੰ ਅਸੀਂ ਆਪ ਹੀ ਅਲਾਓ ਕਰ ਦਿੰਦੇ ਹਾਂ ਕਿ ਉਹ ਗੱਡੀ ਅੱਗੇ ਲੈ ਜਾਣ, ਪਰ ਜਿਹੜੀ ਜਨਰਲ ਪਬਲਿਕ ਹੈ, ਜਿਨ੍ਹਾਂ ਨੇ ਓ ਪੀ ਡੀ 'ਚ ਦਿਖਾਉਣਾ, ਜਿਹੜੇ ਆ ਸਕਦੇ ਨੇ, ਉਹ ਆਪਣੀ ਗੱਡੀ ਜਿਹੜੀ ਹੈਗੀ ਹੋਸਪਿਟਲ ਦੇ ਬਾਹਰ ਓਪੋਜ਼ਿਟ ਜਿਹੜੀ ਜਗ੍ਹਾ ਉੱਥੇ ਲਗਾਉਣ। ਪਰ ਨਾ ਵਾਟਰ ਕੂਲਰ ਭਾਂਡੇ ਧੋਂਦੇ ਨੇ, ਉਹਦੇ ਨਾਲ ਟੈਪ ਲੱਗੀ ਹੈ। ਨਹੀਂ, ਨਵਿਆਂ ਦੀ ਰਿਕੁਐਸਟ ਜਿਹੜੀ ਹੈਗੀ ਹੈ, ਠੀਕ ਹੈ, ਉਹ ਡਿਮਾਂਡ 'ਚ ਆਪਾਂ ਜਿਹੜੀ ਹੈਗੀ ਹੈ ਸਾਡੇ ਐਨ ਜੀ ਓਜ਼ ਭਰਾ ਹੈਗੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕੀਤੀ ਹੈ ਕਿ ਸਾਨੂੰ ਡੋਨੇਸ਼ਨ ਦੇ ਵਿੱਚ ਦੇ ਦੇਣ। ਉਹ ਵੀ ਸ਼ਾਇਦ ਹੋ ਸਕਦਾ ਜਲਦੀ ਇਸ ਚੀਜ਼ ਨੂੰ ਕਵਰ ਆਪਾਂ ਕਰ ਲਈਏ, ਇਹ ਨਵੇਂ ਲਗਵਾ ਦਈਏ ਗਰਮੀਆਂ ਤੋਂ ਪਹਿਲੇ ਪਹਿਲੇ। ਪਰ ਜਿਹੜੇ ਪੁਰਾਣੇ ਹੁਣ ਤੱਕ ਲੱਗੇ ਹੋਏ ਨੇ ਉਹ ਬਿਲਕੁਲ ਕਲੀਨ ਕਰਕੇ ਉਹਨਾਂ ਦੀ ਸਰਵਿਸ ਕਰਾਤੀ, ਟੈਪਿੰਗ ਜਿਹੜੀ ਆ ਉਹ ਸਾਰੀ ਉਹ ਠੀਕ ਕਰਵਾ ਚੁੱਕੇ ਹੋਏ ਆ, ਠੀਕ ਹੈ, ਕਿਤੋਂ ਵੀ ਕੋਈ ਲੀਕੇਜ ਨਹੀਂ ਹੈ, ਕੋਈ ਕੁਛ ਨਹੀਂ ਹੈਗਾ।
ਮੇਰਾ ਨਾਂ ਰਜੇਸ਼ ਆ, ਜ਼ਿਲ੍ਹਾ ਗੁਰਦਾਸਪੁਰ ਆ। ਇਹ ਤੁਸੀਂ ਦੇਖ ਹੀ ਰਹੇ ਹੋ ਕਿ ਸੜਕ ਦਾ ਹਾਲ ਕੀ ਆ। ਇਹ ਤੁਹਾਨੂੰ ਪਤਾ ਵਾ ਵੀ ਕਿ ਆਉਣ ਜਾਣ ਵਿੱਚ ਕਿੰਨੀ ਦਿੱਕਤ ਹੋ ਰਹੀ ਹੈ ਲੋਕਾਂ ਨੂੰ। ਜ਼ਿਆਦਾਤਰ ਬੰਦਿਆਂ ਦਾ ਤਾਂ ਕੋਈ ਨਹੀਂ, ਪਰ ਜਿਹੜੀ ਗਰਭਵਤੀ ਮਹਿਲਾਵਾਂ, ਇਹ ਦੇਖੋ ਤੁਸੀਂ ਆਪ ਹੀ ਦਿਖਾ ਸਕਦੇ ਹੋ, ਦੇਖ ਸਕਦੇ ਹੋ ਤੁਸੀਂ ਵੀ ਇਹ ਟੋਏ ਆ, ਜਿੱਦਾਂ ਕੋਈ ਗਰਭਵਤੀ ਨੌਵਾਂ ਮਹੀਨਾ ਕਿਸੇ ਨੂੰ ਚੱਲਣ ਦਿਆ ਵਾ ਤੇ ਇਹ ਚੱਲਣ ਦੇ ਯੋਗ ਹੈਗੀ ਆ। ਇਹ ਜਿੰਨਾ ਵੀ ਆ, ਜੋ ਵੀ ਆ, ਜੋ ਵੀ ਆ ਸਿਸਟਮ ਆ, ਇਹ ਕਹਿ ਕੇ ਜੋ ਵੀ ਇਹਦਾ ਜੋ ਵੀ ਆ ਨਿਕਾਸ ਕਰਾਉਣੀ ਚਾਹੀਦੀ ਆ, ਕਿਉਂਕਿ ਇਹਦੇ ਵਿੱਚ ਸਾਡਾ ਨਹੀਂ ਨੁਕਸਾਨ, ਹੋਰ ਵੀ ਕਈ ਬੱਚਿਆਂ ਦਾ ਨੁਕਸਾਨ ਆ। ਛੋਟੇ ਛੋਟੇ ਬੱਚੇ ਆਉਂਦੇ ਆ, ਚੱਲਦੇ ਆ, ਜਾਂਦੇ ਆ, ਰਾਹੀ ਆਉਂਦੇ ਆ ਵਿਚਾਰੇ, ਕਿੰਨੀ ਪਰੇਸ਼ਾਨੀ ਵਾਲੀ ਗੱਲ ਆ।
ਇਹ ਰਸਤਾ ਜੋ ਵੀ ਹਸਪੀਟਲ ਨੂੰ ਜਾਂਦਾ, ਸਿਵਲ ਹਸਪੀਟਲ ਗੁਰਦਾਸਪੁਰ, ਇਹਦੀ ਜੋ ਵੀ ਕਾਰਵਾਈ ਆ ਇਹ ਕਰਵਾਉਣੀ ਚਾਹੀਦੀ ਆ। ਹਾਂ, ਮੇਰਾ ਪੇਰੈਂਟਸ ਆ, ਮੇਰੀ ਵਾਈਫ ਆ, ਦਾਖਲ ਆ। ਅਸੀਂ ਕਈ ਵਾਰੀ ਆਏ ਆ, ਗਏ ਆ, ਪਰ ਇੱਥੋਂ ਕਿ ਖਾਸ ਕਰਕੇ ਇਹ ਜਗ੍ਹਾ ਤੋਂ ਵੀ ਜਦੋਂ ਵੀ ਆਪਾਂ ਲੰਘੇ ਆ, ਬੜੇ ਧਿਆਨ ਨਾਲ ਲੰਘਣਾ ਪੈਂਦਾ ਵਾ, ਕਿਉਂਕਿ ਕਈ ਵਾਰੀ ਆਉਣ ਜਾਣ ਦੇ ਵਿੱਚ ਦਿੱਕਤ ਹੁੰਦੀ, ਕੋਈ ਬੱਚਾ ਵੀ ਅੱਗੇ ਆ ਸਕਦਾ ਵਾ ਬਾਈ ਚਾਂਸ। ਜੇ ਬ- ਇਹ ਇਹ ਰਾਹ ਛੋਟਾ ਜਿਹਾ ਰਾਹ ਵਾ, ਇੱਥੋਂ ਬੰਦਾ ਕੀ ਕਿਸੇ ਨੇ ਲੰਘਣਾ ਵਾ, ਹੈ ਨਾ? ਤੇ ਜਦੋਂ ਕੋਈ ਬੱਚਾ ਲੰਘਦਾ ਵਾ, ਆਉਂਦਾ ਜਾਂਦਾ, ਕਿਤੇ ਕੋਈ ਦੁਰਘਟਨਾ ਹੋ ਸਕਦੀ ਆ। ਇਸ ਕਰਕੇ ਜੋ ਵੀ ਇਹਦਾ ਨਿਕਾਸ ਆ ਇਹ ਕਰਵਾਇਆ ਜਾਵੇ। ਮੈਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦਾ ਵੀ ਜੋ ਵੀ ਇਹਦੀ ਕਾਰਵਾਈ ਇਹਦੀ ਕਰਵਾਏ ਤੇ ਹੱਲ ਕਰਵਾਈ ਜਾਵੇ।
ਜੀ, ਮੈਂ ਬਬੀਤਾ ਖੋਸਲਾ, ਮਸੀਹ ਭਲਾਈ ਬੋਰਡ ਪੰਜਾਬ ਦੀ ਮੈਂਬਰ ਹਾਂ। ਸੋ ਮੈਂ ਅੱਜ ਦੇਖਿਆ ਕਿ ਸਾਡੀ ਜਿਹੜੀ ਸਰਕਾਰੀ ਹਸਪਤਾਲ ਨੂੰ ਜਿਹੜੀ ਸੜਕ ਜਾ ਰਹੀ ਆ, ਉਹਦਾ ਥੋੜ੍ਹਾ ਜਿਹਾ ਟੋਟੇ ਜਿਹੜੇ ਆ ਰਾਹ 'ਚ ਟੁੱਟੇ ਹੋਏ ਨੇ ਔਰ ਜੋ ਮੈਂ ਵੇਖਿਆ ਆ ਆਣ ਕੇ, ਅ, ਸੱਚਮੁੱਚ ਹੀ ਸਾਡੇ ਅ, ਜਿਹੜੇ ਪਰਿਵਾਰਾਂ ਨੂੰ, ਲੋਕਾਂ ਨੂੰ ਜਿਹੜੀ ਦਿੱਕਤਾਂ ਆ ਰਹੀਆਂ ਨੇ, ਉਹਦੇ ਮੁਤਾਬਿਕ ਅਸੀਂ ਗੱਲ ਕੀਤੀ ਹੈ ਆਪਣੇ ਚੇਅਰਮੈਨ ਸਾਹਿਬ ਨਾਲ ਔਰ ਉਹਨਾਂ ਨੇ ਜਲਦ ਹੀ ਵਿਸ਼ਵਾਸ ਦਿਵਾਇਆ ਕਿ ਇਹ ਜਿਹੜਾ ਸਿਵਲ ਹਸਪੀਟਲ ਦਾ ਜਿਹੜੀ ਸੜਕ ਦਾ ਆ ਜਿੰਨਾ ਵੀ ਆ ਟੁੱਟਾ ਹੈਗਾ, ਉਹਦੀ ਮੁਰੰਮਤ ਜਿਹੜੀ ਆ ਉਹ ਜਲਦੀ ਕੀਤੀ ਜਾਵੇਗੀ। ਮੈਂ ਸਮਝਦੀ ਹਾਂ ਇਸ ਗੱਲ ਨੂੰ ਕਿ ਜਿਹੜਾ ਕਾਫੀ ਅ, ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪਿਆ ਪੈ ਰਿਹਾ ਆ। ਸੋ ਮੈਂ ਅੱਜ ਦੇਖਿਆ ਹੈ ਕਿ ਕੈਮਰਾਮੈਨ ਜੀ, ਆਹ ਸਾਰੀ ਸੜਕ ਜਿਹੜੀ ਚੱਲ ਰਹੀ ਆ ਕਾਫੀ ਔਰ ਆਵਾਜਾਈ ਵੀ ਜ਼ਿਆਦਾ ਹੈ ਔਰ ਮੇਨ ਜਿਹੜਾ ਸਾਡਾ ਹਸਪੀਟਲ ਦੀ ਸੜਕ ਜਿਹੜੀ ਮੇਨ ਹੈ, ਉਹ ਜਲਦ ਤੋਂ ਜਲਦ ਇੱਕ ਦੋ ਦਿਨਾਂ ਦੇ ਵਿੱਚ ਜਿਹੜੀ ਇਹਦੀ ਮੁਰੰਮਤ ਜਿਹੜੀ ਹੈ ਕਰਵਾਈ ਜਾਏਗੀ। ਵਿਸ਼ਵਾਸ ਦਿਵਾਇਆ ਕਿ ਮੇਰੀ ਹੁਣੇ ਚੇਅਰਮੈਨ ਸਾਹਿਬ ਨਾਲ ਗੱਲ ਹੋਈ ਆ ਔਰ ਗੁਰਦਾਸਪੁਰ ਤੋਂ ਚੇਅਰਮੈਨ ਸਾਹਿਬ ਜੀ ਨੇ ਵਿਸ਼ਵਾਸ ਦਿਵਾਇਆ ਕਿ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਹੀ ਇਹ ਸੜਕ ਜਿਹੜੀ ਹੈ ਬਣਾਈ ਜਾਵੇ। ਹਾਂਜੀ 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 ਮੇਰੀ ਐਸਐਮਓ ਸਾਹਿਬ ਨਾਲ ਗੱਲ ਹੋਈ ਹੈ, ਮੈਂ ਉਹਨਾਂ ਦੀ ਗੱਲ ਨਾਲ ਸਹਿਮਤ ਹਾਂ ਔਰ ਵਿਸ਼ਵਾਸ ਦਿਵਾਉਂਦੀ ਹਾਂ ਕਿ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਹੀ ਇਹ ਜਿਹੜੀ ਸੜਕ ਆ ਬਣ ਜਾਵੇਗੀ।